ਦੇਖੋ, ਪਰਮਾਤਮਾ ਨੇ ਨਹੀਂ ਦੇਖਣਾ। ਮੈਂ ਤੁਹਾਨੂੰ ਸਿੱਧੀ ਜਿਹੀ ਗੱਲ ਕਰਦਾ, ਜੇ ਤੁਹਾਨੂੰ ਕਹਿੰਦਾ 100 ਹੱਥ ਰੱਸਾ ਸਿਰੇ ਤੇ ਗੰਢ, ਤੁਹਾਨੂੰ ਗੱਲ ਮੈਂ ਦੱਸਣ ਲੱਗਿਆ।
ਜੀ ਮਹਾਰਾਜ।
ਪਰਮਾਤਮਾ ਨੂੰ ਕੋਈ ਮਤਲਬ ਨਹੀਂ ਤੁਸੀਂ ਨਹਾਤੇ ਹੋ, ਨਹੀਂ ਨਹਾਤੇ।
ਸਤ ਵਚਨ।
ਸਿੱਧੀ ਜਿਹੀ ਗੱਲ। ਕਹਿੰਦਾ ਨਾ, ਨਹਾ ਕੇ ਰੱਬ ਮਿਲਦਾ, ਨਹੀਂ ਮਿਲਦਾ।
ਸਤ ਵਚਨ।
ਉਹਨੂੰ ਮਤਲਬ ਹੀ ਨਹੀਂ ਕੋਈ। ਤੁਹਾਡਾ ਮੂੰਹ ਜੂਠਾ ਸੁੱਚਾ, ਉਹਨੂੰ ਕੋਈ ਮਤਲਬ ਨਹੀਂ।
ਸਤ ਵਚਨ।
ਤੁਸੀਂ ਚੰਗੇ ਕੱਪੜੇ ਪਾਏ ਜਾਂ ਗੰਦੇ ਪਾਏ, ਉਹਨੂੰ ਕੋਈ ਮਤਲਬ ਨਹੀਂ।
ਸਤ ਵਚਨ।
ਉਹਨੂੰ ਸਿਰਫ ਪ੍ਰੇਮ ਤੱਕ।
ਸਤ ਵਚਨ।
ਹਾਂ, ਤੁਸੀਂ ਘੱਟ ਨਾਮ ਜਪਿਆ, ਵੱਧ ਜਪਿਆ, ਨਹੀਂ ਵੀ ਜਪਿਆ, ਜੇ ਮਹਾਰਾਜ ਕਿਰਪਾ ਕਰਨ ਤੇ ਆਵੇ ਨਾ, ਜਿਹਨੇ ਨਾਮ ਨਹੀਂ ਜਪਿਆ ਉਹ ਤੇ ਵੀ ਹੋ ਜਾਣੀ।
ਸਤ ਵਚਨ।
ਹਾਂ, ਜਿਹੜਾ ਇੱਕ ਪਾਸੇ ਵੱਧ ਜਪਦਾ ਉਹ ਤੇ ਕਰਨੀ ਨਹੀਂ, ਇਹ ਮਹਾਰਾਜ ਦੀ ਮਰਜ਼ੀ ਹੈ।
ਜੀ।
ਹਾਂ, ਜੇ ਬੰਦਾ ਕਹੇ ਨਾ ਵੀ ਮੈਂ ਇਹ ਨਹੀਂ ਕਹਿੰਦਾ ਵੀ ਨਹਾਉਣਾ ਨਹੀਂ ਚਾਹੀਦਾ, ਜ਼ਰੂਰੀ ਹੈ, ਪਰ ਇਹ ਨਹੀਂ ਵੀ ਕਈਆਂ ਨੂੰ ਇਹ ਹੁੰਦਾ ਵੀ ਨਹਾ ਕੇ ਹੀ ਨਾਮ ਜਪਣਾ, ਕੋਈ ਜ਼ਰੂਰੀ ਨਹੀਂ ਹੈ।
ਹਾਂਜੀ।
ਹਾਂ, ਇਹ ਨਹਾਉਣ ਦਾ ਵੀ ਇੱਕ ਟਾਈਮ ਹੁੰਦਾ, ਕਿਉਂ ਜਿਹੜਾ ਨਾਮ ਜਪਣ ਦਾ ਟਾਈਮ ਹੈ, ਉਸ ਟਾਈਮ ਜੇ ਆਪਾਂ ਨਹਾਉਣ ਲੱਗ ਪਏ, ਫੇਰ ਉਹ ਨਾਮ ਨਹੀਂ ਬੰਦਾ ਜਪ ਸਕਦਾ।
ਸਤ।
ਕਿਉਂ ਜਿਹੜਾ ਮਨ ਹੈ ਨਾ, ਇਹ ਤਾਂ ਪਹਿਲਾਂ ਹੀ ਕਹਿੰਦਾ ਵੀ ਹਾਂ ਨਹਾਉਣਾ ਪੈਣਾ, ਛੱਡ ਯਾਰ ਕਿਹੜਾ ਨਾਮ ਜਪੇਗਾ।
ਜੀ।
ਉਹ ਰੁਕਾਵਟ ਹੀ ਦੂਰ ਕਰੋ ਜਿਹੜੀ ਨਾਮ ਚ ਆਵੇ।
ਸਤ ਵਚਨ।
ਇਹ ਹੈ ਨਾ ਦਿੱਕਤ। ਹਾਂ। ਪਰਮਾਤਮਾ ਦਾ ਹਿਸਾਬ ਹੀ ਵੱਖਰਾ। ਪਰਮਾਤਮਾ ਨੂੰ ਇਹ ਨਹੀਂ ਮਤਲਬ ਵੀ ਤੁਸੀਂ ਸਰਦਾਰ ਹੋ ਜਾਂ ਮੋਨੇ ਹੋ।
ਸਤ ਵਚਨ।
ਹਾਂ, ਉਹਨੂੰ ਕੋਈ ਮਤਲਬ ਨਹੀਂ। ਜਦੋਂ ਬੰਦਾ ਬ੍ਰਹਮ ਚ ਜਾਂਦਾ ਤਾਂ ਉੱਥੇ ਸਿਰਫ ਇੱਕ ਪਰਮਾਤਮਾ ਨੂੰ ਪ੍ਰੇਮ ਚਾਹੀਦਾ ਵਾ।
ਜੀ। ਸਤ ਵਚਨ।
ਹਾਂ, ਕਿਰਪਾ ਉਹਨੇ ਹਿੰਦੂ ਤੇ ਵੀ ਕਰ ਦੇਣੀ ਹੈ, ਸਰਦਾਰ ਤੇ ਵੀ ਕਰ ਦੇਣੀ ਹੈ।
ਜੀ।
ਦੋਨਾਂ ਤੇ। ਸਰਦਾਰੀ ਬੰਦੇ ਨੂੰ ਬਣਾ ਕੇ ਰੱਖਣੀ ਚਾਹੀਦੀ ਹੈ।
ਜੀ ਮਹਾਰਾਜ।
ਪਰ ਇਹ ਨਹੀਂ ਬੰਦੇ ਨੂੰ ਸਰਦਾਰੀ ਦਾ ਹੋਣਾ ਵੀ ਨਹੀਂ ਮੈਂ ਸਰਦਾਰ ਹਾਂ ਜੀ, ਹਿੰਦੂ ਤੇ ਕਿਰਪਾ ਨਹੀਂ।
ਸਤ ਵਚਨ।
ਉਹ ਤੇ ਵੀ ਹੋ ਸਕਦਾ।